ਹਾਂਜੀ ਕਿਸਾਨ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਝੋਨੇ ਜਿਹੜੇ ਸਾਡੇ ਆ ਤਕਰੀਬਨ ਇਹ ਨਸਾਰੇ ਦੇ ਨੇੜੇ ਪਹੁੰਚਦੇ ਪਏ ਆ। 10 ਦਿਨਾਂ ਨੂੰ ਇਹਨਾਂ ਨੇ ਨਸਾਰਾ ਜਿਹੜਾ ਸ਼ੁਰੂ ਹੋ ਜਾਣਾ। ਝੋਨਾ ਪਾਈਪਾਂ ਬਣਾਉਣ ਲੱਗ ਪਿਆ, ਪੈਪ ਬਣਾਉਣ ਲੱਗ ਪਿਆ। ਸਹੀ 10 ਦਿਨਾਂ ਨੂੰ ਝੋਨੇ ਜਿਹੜੇ ਨਿਸਰਨੇ ਸ਼ੁਰੂ ਕਰ ਦੇਣਗੇ। ਪਰ ਇੱਥੇ ਕੀ ਆ ਵੀ ਆ ਜਿਵੇਂ ਵੀਡੀਓ 'ਚ ਦੇਖਦੇ ਪਏ ਹੋ, ਪੱਤਾ ਲਪੇਟ ਜਿਹੜੀ ਆਉਣੀ ਸ਼ੁਰੂ ਹੋ ਗਈ ਹੈ। ਝੋਨੇ ਦੇ ਉਤਲੇ ਪੱਤੇ ਨਾ ਦੇਖੋ, ਬੈਠ ਕੇ ਇਦਾਂ ਝੋਨੇ ਨੂੰ ਫੋਲੋਗੇ ਤਾਂ ਤੁਹਾਨੂੰ ਥੱਲੜੇ ਪੱਤੇ ਜਿਹੜੇ ਸਾਰੇ ਪੱਤਾ ਲਪੇਟ ਨਾਲ ਭਰੇ ਪਏ ਆ। ਪੱਤਾ ਲਪੇਟ ਦਾ ਅਟੈਕ ਹੈ ਜਿਹੜਾ ਕਾਫੀ ਆ ਰਿਹਾ ਤੇ ਸਾਨੂੰ ਅਜੇ ਪੱਤਿਆਂ ਦੀ ਬਹੁਤ ਲੋੜ ਹੈ ਝੋਨੇ ਦੇ, ਅਜੇ ਬਹੁਤ ਲੰਬਾ ਸਮਾਂ ਪਿਆ। ਆਖਿਰ ਤੇ ਜਾ ਕੇ ਕੋਈ ਪੈ ਪੂ ਜਾਵੇ ਥੋੜੀ ਬਹੁਤੀ ਪੱਤਾ ਲਪੇਟ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀ, ਪਰ ਹੁਣ ਇਸ ਟਾਈਮ ਤੇ ਸਾਨੂੰ ਪੱਤਾ ਲਪੇਟ ਦੀ ਜਿਹੜਾ ਅਟੈਕ ਹੈ ਉਹ ਤੋਂ ਬਚਾਉਣਾ ਪਊਗਾ ਸਾਨੂੰ ਝੋਨੇ ਨੂੰ। ਤਕਰੀਬਨ ਪੱਤੇ ਖੋਲ ਕੇ ਵੇਖੋਗੇ, ਵਿੱਚ ਸੁੰਡੀ ਤੁਹਾਨੂੰ ਦਿਖੂਗੀ ਤੇ ਗੋਭ ਦੀ ਸੁੰਡੀ ਵਾਲੇ ਜਿਹੜੇ ਪਤੰਗੇ ਉਹ ਵੀ ਬੈਠੇ ਹੋਏ ਆ। ਨਾਲ ਪੱਤਾ ਲਪੇਟ ਹੈ, ਨਾਲ ਗੋਭ ਦੀ ਸੁੰਡੀ ਦੇ। ਤਾਂ ਸਾਰੇ ਜਣੇ ਸਪਰੇਅ ਜ਼ਰੂਰ ਕਰੋ ਇਸ ਟਾਈਮ ਤੇ। ਬਹੁਤ ਜਿਹੜੀ ਇਹ ਮੌਕੇ ਦੀ ਸਪਰੇਅ ਹੈ। ਕੋਰਾਜਨ ਕਰੋ ਜਾਂ ਫੇਮ ਕਰੋ ਜਾਂ ਪ੍ਰੋਕਲੇਮ ਕਰੋ, ਤਾਂ ਪੱਤਾ ਲਪੇਟ ਵਾਲੀ ਸਪਰੇਅ ਇਸ ਟਾਈਮ ਤੇ ਜ਼ਰੂਰ ਕਰੋ। ਸਾਰਿਆਂ ਨੂੰ ਧੰਨਵਾਦ ਜੀ।